ਸਤਿ ਸ੍ਰੀ ਅਕਾਲ, ਮੈਂ Manpreet Singh ਲੈ ਕੇ ਹਾਜ਼ਰ ਹਾਂ ਵਿਅੰਜਨ। ਵਿਅੰਜਨ ਉਹ ਸ਼ਬਦ ਹੁੰਦੇ ਹਨ ਜਿਹੜੇ ਕਿ ਸਵਰਾਂ ਦੀ ਸਹਾਇਤਾ ਦੇ ਨਾਲ ਬੋਲੇ ਜਾਂਦੇ ਹਨ। ਪੰਜਾਬੀ ਵਿੱਚ ਸ ਤੋਂ ਲੈ ਕੇ ੜ ਤੱਕ ਅਠਾਈ ਵਿਅੰਜਨ ਹਨ। ਵਿਅੰਜਨ ਅੱਖਰ ਦੋ ਤਰ੍ਹਾਂ ਦੇ ਹੁੰਦੇ ਹਨ, ਅਨੁਨਾਸਿਕ ਅਤੇ ਦੁੱਤ ਅੱਖਰ। ਅਨੁਨਾਸਿਕ ਅੱਖਰ, ਜਿਨ੍ਹਾਂ ਅੱਖਰਾਂ ਦੀ ਆਵਾਜ਼ ਸਾਡੇ ਨੱਕ ਰਾਹੀਂ ਨਿਕਲੇ ਉਸ ਨੂੰ ਅਨੁਨਾਸਿਕ ਵਿਅੰਜਨ ਕਹਿੰਦੇ ਹਨ। ਪੰਜਾਬੀ ਦੇ ਵਿੱਚ ਪੰਜ ਅਨੁਨਾਸਿਕ ਵਿਅੰਜਨ ਹਨ, ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲਾਂ ਅੰਗਾ ਤੇ ਜੰਜਾ ਤੇ ਨਾਣਾ ਤੇ ਨ ਤੇ ਮ। ਦੁੱਤ ਅੱਖਰ, ਜਿਹੜੇ ਅੱਖਰ ਦੂਜੇ ਅੱਖਰ ਦੇ ਪੈਰ ਦੇ ਵਿੱਚ ਪੈ ਕੇ ਵਰਤੇ ਜਾਣ ਉਸ ਨੂੰ ਦੁੱਤ ਅੱਖਰ ਬੋਲਦੇ ਹਨ। ਭਾਵ ਕੀ ਆ, ਦੋ ਅੱਖਰਾਂ ਦੇ ਸੁਮੇਲ ਤੋਂ ਬਣਦੇ ਹਨ। ਪੰਜਾਬੀ ਦੇ ਵਿੱਚ ਤਿੰਨ ਦੁੱਤ ਅੱਖਰ ਹਨ, ਹਾਹਾ, ਰਾਰਾ, ਵਾਵਾ। ਹਾਹੇ ਦੀ ਵਰਤੋਂ ਆਮ ਤੌਰ ਤੇ ਅਸੀਂ ਇਸ ਤਰ੍ਹਾਂ ਪੜ੍ਹ ਤੇ ਇਸ ਦੀ ਪ੍ਰੀਤ, ਅਪ੍ਰੈਲ ਦੇ ਤੌਰ ਤੇ ਕਰਦੇ ਹਾਂ, ਜਦ ਕਿ ਵਾਵੇ ਦੀ ਵਰਤੋਂ ਅਸੀਂ ਸਵਰ ਜਾਂ ਸਵੈ ਮਾਣ ਆਦਿ ਦੇ ਤੌਰ ਤੇ ਵਰਤਦੇ ਹਾਂ। ਧੰਨਵਾਦ।